ਤਾਂ ਇੱਕ truckdriver ਦੇ ਵੱਲੋਂ ਵੱਡਾ ਕਾਂਡ ਆ ਜਿਹੜਾ ਉਹ ਕੀਤਾ ਗਿਆ ਹੈ। ਇਸ truckdriver ਨੇ ਆਪਣੇ ਟਰੱਕ ਸਮੇਤ ਢਾਬੇ ਦੇ ਬਾਹਰ ਖੌਰੂਆ ਜਿਹੜਾ ਉਹ ਵੱਢਿਆ। ਸੀਸੀਟੀਵੀ ਕੈਮਰੇ ਦੇ ਵਿੱਚ ਤਸਵੀਰਾਂ ਨੇ ਜਿਹੜੀਆਂ ਉਹ ਕੈਦ ਹੋਈਆਂ ਨੇ। ਤਸਵੀਰਾਂ ਤੁਸੀਂ ਆਪ ਦੇਖ ਸਕਦੇ ਹੋ ਕਿ ਇਸ truckdriver ਨੇ ਆਪਣੇ ਟਰੱਕ ਸਮੇਤ ਢਾਬੇ ਦੇ ਬਾਹਰ ਖੌਰੂ ਵੱਢਿਆ, ਕਿਉਂਕਿ ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿ ਇਸ truckdriver ਨੂੰ ਢਾਬੇ ਦੇ ਮਾਲਕ ਨੇ ਰੋਟੀ ਨਹੀਂ ਦਿੱਤੀ, ਜਿਸ ਤੋਂ ਬਾਅਦ ਇਸ truckdriver ਨੂੰ ਗੁੱਸਾ ਆ ਜਾਂਦਾ ਹੈ। ਇਹ ਆਪਣੇ ਟਰੱਕ ਦੇ ਵਿੱਚ ਸਵਾਰ ਹੋ ਕੇ ਭੰਨ ਤੋੜਾ ਜਿਹੜੀ ਉਹ ਕਰਨੀ ਸ਼ੁਰੂ ਕਰ ਦਿੰਦਾ। ਢਾਬੇ ਦੇ ਬਾਹਰ ਕਈ ਗੱਡੀਆਂ ਨੇ ਜਿਹੜੀਆਂ ਉਹ ਖੜੀਆਂ ਹੁੰਦੀਆਂ ਨੇ। ਇਸ truckdriver ਦੇ ਵੱਲੋਂ ਆਪਣਾ ਟਰੱਕ ਆ ਜਿਹੜਾ ਉਹਨਾਂ ਗੱਡੀਆਂ ਦੇ ਉੱਪਰ ਚੜਾਇਆ ਜਾਂਦਾ ਹੈ। ਢਾਬੇ ਦੀ ਵੀ ਬੁਰੀ ਤਰ੍ਹਾਂ ਭੰਨ ਤੋੜਾ ਜਿਹੜੀ ਉਹ ਕੀਤੀ ਜਾਂਦੀ ਹੈ। ਤਾਂ ਕਾਰਨ ਇਹ ਰਹਿੰਦਾ ਹੈ ਕਿ ਇਹ truckdriver ਆ ਜਿਹੜਾ ਉਹ ਆਪਣੇ ਟਰੱਕ ਨੂੰ ਛੱਡ ਕੇ ਅੰਦਰ ਰੋਟੀ ਖਾਣ ਦੇ ਲਈ ਜਾਂਦਾ, ਪਰ ਜਿਹੜਾ ਉੱਥੇ ਦਾ ਸਟਾਫ ਹੁੰਦਾ ਉਸ ਦੇ ਵੱਲੋਂ ਇਸ ਨੂੰ ਰੋਟੀ ਦੇਣ ਤੋਂ ਨਾ ਇਹ ਜਿਹੜੀ ਉਹ ਕਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਇਹ ਗੁੱਸੇ ਦੇ ਵਿੱਚ ਆਉਂਦਾ, ਆਪਣੇ ਟਰੱਕ ਦੇ ਵਿੱਚ ਸਵਾਰ ਹੁੰਦਾ, ਫਿਰ ਆਪਣੇ ਟਰੱਕ ਨੂੰ ਭਜਾ ਕੇ ਜਿਹੜੀਆਂ ਢਾਬੇ ਦੇ ਬਾਹਰ ਗੱਡੀਆਂ ਖੜੀਆਂ ਹੁੰਦੀਆਂ ਨੇ ਉਹਨਾਂ ਦੇ ਉੱਪਰ ਚੜਾ ਦਿੰਦਾ। ਜਿੰਨੀ ਵੀ ਢਾਬੇ ਦੇ ਬਾਹਰ ਚੀਜ਼ਾਂ ਪਈਆਂ ਹੁੰਦੀਆਂ ਨੇ ਉਹਨਾਂ ਦੀ ਵੀ ਬੁਰੀ ਤਰ੍ਹਾਂ ਭੰਨ ਤੋੜਾ ਜਿਹੜੀ ਇਸ truckdriver ਦੇ ਵੱਲੋਂ ਕੀਤੀ ਜਾਂਦੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਇਸ truckdriver ਦੀ ਸ਼ਰਾਬ ਹੈ ਜਿਹੜੀ ਉਹ ਪੀਤੀ ਹੋਈ ਸੀ, ਨਸ਼ੇ ਦੀ ਹਾਲਤ ਦੇ ਵਿੱਚ ਸੀ ਤੇ ਨਸ਼ੇ ਦੀ ਹਾਲਤ ਦੇ ਵਿੱਚ ਇਹ ਅੰਦਰ ਰੋਟੀ ਖਾਣ ਦੇ ਲਈ ਚਲੇ ਜਾਂਦਾ, ਪਰ ਸਟਾਫ ਦੇ ਵੱਲੋਂ ਇਸ ਨੂੰ ਨਾ ਇਹ ਜਿਹੜੀ ਉਹ ਕਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਇਸ ਨੇ ਇਹ ਵੱਡਾ ਕਾਂਡ ਹੈ ਜਿਹੜਾ ਉਹ ਕੀਤਾ। ਤਾਂ truckdriver ਨੇ ਆਪਣੇ ਟਰੱਕ ਦੇ ਨਾਲ ਪਹਿਲਾਂ ਤਾਂ ਜਿਹੜੀਆਂ ਢਾਬੇ ਦੇ ਬਾਹਰ ਗੱਡੀਆਂ ਖੜੀਆਂ ਸੀ ਲੋਕਾਂ ਦੀਆਂ, ਜਿਹੜੇ ਉੱਥੇ ਰੋਟੀ ਖਾ ਰਹੇ ਸੀ, ਤਾਂ ਉਹ ਗੱਡੀਆਂ ਦੀ ਬੁਰੀ ਤਰ੍ਹਾਂ ਭੰਨ ਤੋੜਾ ਜਿਹੜੀ ਉਹ ਕੀਤੀ। ਜਿੰਨਾ ਸਮਾਨ ਉਸ ਢਾਬੇ ਦੇ ਬਾਹਰ ਪਿਆ ਹੁੰਦਾ ਤਾਂ ਉਸ ਦੀ ਵੀ ਬੁਰੀ ਤਰ੍ਹਾਂ ਇਸ truckdriver ਦੇ ਵੱਲੋਂ ਭੰਨ ਤੋੜਾ ਜਿਹੜੀ ਉਹ ਕੀਤੀ ਜਾਂਦੀ ਹੈ। ਤਾਂ ਪੂਨੇ ਦੀਆਂ ਇਹ ਤਸਵੀਰਾਂ ਨੇ ਜਿੱਥੇ ਇੱਕ truckdriver ਨੇ ਢਾਬੇ ਦੇ ਬਾਹਰ ਖੌਰੂ ਵੱਢਿਆ। ਉਸਨੇ ਆਪਣੇ ਟਰੱਕ ਸਮੇਤ ਕਈ ਗੱਡੀਆਂ ਦੀ ਬੁਰੀ ਤਰ੍ਹਾਂ ਭੰਨ ਤੋੜ ਕੀਤੀ, ਢਾਬੇ ਨੂੰ ਵੀ ਕਾਫੀ ਜ਼ਿਆਦਾ ਨੁਕਸਾਨ ਪਹੁੰਚਾਇਆ, ਕਿਉਂਕਿ ਢਾਬੇ ਵਾਲਿਆਂ ਨੇ ਇਸ ਨੂੰ ਰੋਟੀ ਦੇਣ ਤੋਂ ਨਾ ਕੀਤੀ, ਕਿਉਂਕਿ ਦੱਸਿਆ ਜਾ ਰਿਹਾ ਕਿ ਇਹ ਨਸ਼ੇ ਦੀ ਹਾਲਤ ਦੇ ਵਿੱਚ ਸੀ ਤੇ ਨਸ਼ੇ ਦੀ ਹਾਲਤ ਦੇ ਵਿੱਚ ਇਹ ਡਰਾਈਵਰ ਅੰਦਰ ਰੋਟੀ ਖਾਣ ਦੇ ਲਈ ਗਿਆ, ਜਿਸ ਤੋਂ ਬਾਅਦ ਸਟਾਫ ਨੇ ਇਸ ਨੂੰ ਮਨਾ ਕਰਤਾ ਤਾਂ ਇਹ ਗੁੱਸੇ ਦੇ ਵਿੱਚ ਆ ਕੇ ਆਪਣੇ ਟਰੱਕ ਸਮੇਤ ਗੱਡੀਆਂ ਦੀ ਭੰਨ ਤੋੜਾ ਜਿਹੜੀ ਉਹ ਕਰਨੀ ਸ਼ੁਰੂ ਕਰ ਦਿੰਦਾ। ਤਾਂ ਇਸ ਦੇ ਵਿੱਚ ਇਸ ਦੇ ਟਰੱਕ ਦਾ ਵੀ ਕਾਫੀ ਜ਼ਿਆਦਾ ਨੁਕਸਾਨ ਆ ਜਿਹੜਾ ਉਹ ਦੇਖਣ ਨੂੰ ਮਿਲਿਆ। ਤਾਂ ਜਿਹੜੇ ਲੋਕਾਂ ਦੀਆਂ ਗੱਡੀਆਂ ਦੀ ਭੰਨ ਤੋੜ ਇਸ ਡਰਾਈਵਰ ਦੇ ਵੱਲੋਂ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਇਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਇੱਟਾਂ ਰੋੜੇ ਨੇ ਇਸ ਟਰੱਕ ਦੇ ਉੱਪਰ ਵੀ ਚਲਾਏ ਗਏ, ਪਰ ਇਹ truckdriver ਆ ਜਿਹੜਾ ਉਹ ਆਪਣੇ ਟਰੱਕ ਨੂੰ ਨਹੀਂ ਰੋਕਦਾ, ਲਗਾਤਾਰ ਉਸ ਨੂੰ ਅੱਗੇ ਪਿੱਛੇ ਕਰਦਾ ਰਹਿੰਦਾ ਤੇ ਗੱਡੀਆਂ ਦੇ ਉੱਪਰ ਚੜਾਉਂਦਾ ਰਹਿੰਦਾ। ਤਾਂ ਤਸਵੀਰਾਂ ਤੁਸੀਂ ਆਪ ਦੇਖ ਸਕਦੇ ਹੋ ਕਿ ਕਿਵੇਂ ਇੱਕ truckdriver ਦੇ ਵੱਲੋਂ ਰੋਟੀ ਨਾ ਦੇਣ ਪਿੱਛੇ ਬੁਰੀ ਤਰ੍ਹਾਂ ਢਾਬੇ ਦੀ ਭੰਨ ਤੋੜਾ ਜਿਹੜੀ ਉਹ ਕੀਤੀ ਗਈ।